ਕੀ ਚੱਕਰ ਪੈ ਗਿਆ ਅੱਜ ਤੁਹਾਨੂੰ ਇੱਥੇ ਧਰਨਾ ਲਾਉਣ ਦੀ ਲੋੜ ਪੈ ਗਈ?
ਦੇਖੋ, ਸਾਡੇ ਹਜ਼ਾਰਾਂ ਨੌਜਵਾਨ ਬੱਚੇ ਬੱਚੀਆਂ ਨਾਲ ਜਿਨ੍ਹਾਂ ਦਾ ਰੁਜ਼ਗਾਰ ਸੀ ਟੋਲ ਪਲਾਜ਼ਿਆਂ ਤੇ, ਸਰਕਾਰ ਇਹਨਾਂ ਨੂੰ ਡਿਜੀਟਾਈਜੇਸ਼ਨ ਦੇ ਨਾਮ ਤੇ ਇਹਨਾਂ ਦਾ ਰੁਜ਼ਗਾਰ ਖਤਮ ਕਰ ਰਹੀ ਹੈ। ਉਹ ਕਰ ਰਹੀ ਹੈ ਕਿ ਇਹ ਸਾਰੇ ਇੱਥੋਂ ਟੋਲ ਚੱਕ ਦਿੱਤੇ ਜਾਣਗੇ ਤੇ ਆਟੋਮੈਟਿਕ ਜਿਹੜਾ ਕੱਟਿਆ ਜਾਵੇਗਾ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ, ਉਹ ਇਹਨਾਂ ਦਾ ਵੀ ਸਾਥ ਦੇ ਰਹੇ ਹਾਂ। ਔਰ ਜਿਹੜਾ ਇੱਕ ਸੁਵਿਧਾ ਲਾਗੇ ਲਾਗੇ ਪਿੰਡਾਂ ਦਿਆਂ ਨੂੰ ਹੁੰਦੀ ਸੀ ਕਿ ਜਿਨ੍ਹਾਂ ਦੇ ਕੁਝ ਕਿਲੋਮੀਟਰ ਦੇ ਏਰੀਏ ਵਿੱਚ ਹੈਗੀ ਖੇਤ ਨੇ, ਉਹਨਾਂ ਨੂੰ ਟੋਲ ਫ੍ਰੀ ਹੁੰਦਾ ਸੀ, ਪਰ ਹੁਣ ਜਿਹੜਾ ਵੀ ਕੋਈ ਇਸ ਰੋਡ ਤੇ ਚੜ੍ਹੇਗਾ ਉਹਨੂੰ ਟੋਲ ਲੱਗੇਗਾ। ਉਹ ਸਾਡੇ ਕਿਸਾਨਾਂ ਲਈ ਵੀ ਨੁਕਸਾਨਦੇਹ ਆ, ਸਾਡੇ ਬੱਚਿਆਂ ਦਾ ਰੁਜ਼ਗਾਰ ਤੇ ਖਤਰੇ ਵਿੱਚ ਹੈ ਹੀ ਆ।
ਟੋਲ ਪਲਾਜ਼ੇ ਦੇ ਜਿਹੜੀ ਅ, ਮੰਗ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਮੰਗ ਪੱਤਰ ਦੇਣ ਦੀ ਤਿਆਰੀ ਨਹੀਂ ਕੀਤੀ, ਅ, ਕੋਸ਼ਿਸ਼ ਨਹੀਂ ਕੀਤੀ ਗਈ?
ਇਹ ਇਹ ਜਿਹਨਾਂ ਨੇ ਜਿਹੜੇ ਬੱਚੇ ਨੇ ਸਾਡੇ, ਇਹਨਾਂ ਨੇ ਬਹੁਤ ਲੰਬੀ ਲੜਾਈ ਲੜ ਰਹੀ ਹੈ। ਇਹ ਹਰ ਇੱਕ ਕੋਸ਼ਿਸ਼ ਕਰਕੇ ਦੇਖ ਚੁੱਕੇ ਨੇ, ਪਰ ਸਰਕਾਰ ਦੀ ਇੱਕੋ ਇੱਕ ਨੀਤੀ ਹੈ ਕਿ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਸਿੱਖਿਆ ਤੋਂ ਅਲੱਗ ਕਰਨਾ, ਇਹਨਾਂ ਨੂੰ ਰੁਜ਼ਗਾਰ ਤੋਂ ਅਲੱਗ ਕਰਨਾ, ਤਾਂ ਕਿ ਕੋਈ ਸਰਕਾਰ ਦਾ ਵਿਰੋਧ ਕਰ ਨਾ ਸਕੇ। ਕਿਸਾਨਾਂ ਨਾਲ ਵੀ ਸਰਕਾਰ ਦੀ ਇਹੋ ਲੜਾਈ ਆ ਕਿ ਸਰਕਾਰ ਕਿਵੇਂ ਕਿਸਾਨਾਂ ਨੂੰ ਐਗਰੀਕਲਚਰ ਸੈਕਟਰ ਤੋਂ ਛੱਡ ਕੇ ਦਿਹਾੜੀ ਵਾਲੇ ਸਿਸਟਮ ਵਿੱਚ ਜਜ਼ਬ ਕਰਨਾ। ਇਹੋ ਲੜਾਈ ਹੈ ਕਿ ਲੋਕਾਂ ਨੂੰ ਆਪਣੀ ਰੋਜੀ ਰੋਟੀ ਤੱਕ ਦੀ ਸੋਚ ਰਵੇ, ਇਹ ਤੋਂ ਅੱਗੇ ਸੋਚ ਹੀ ਨਾ ਸਕਣ। ਉਹ ਜਿਹੜੀ ਉਹਨਾਂ ਦੀ ਨੀਤੀ ਆ, ਬੇਸ਼ੱਕ ਆਰ ਐਸ ਐਸ ਦੀ ਨੀਤੀ ਆ, ਹਿੰਦੂ ਰਾਸ਼ਟਰ ਬਣਾਉਣ ਦੀ ਨੀਤੀ ਆ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਕਾ ਰੋਕ ਆ ਉਹ ਕਿਸਾਨ ਨੇ ਤੇ ਜਿਹੜੇ ਆਤਮ ਨਿਰਭਰ ਲੋਕ ਨੇ। ਉਹ ਆਤਮ ਨਿਰਭਰ ਲੋਕ ਦੇਖਣਾ ਨਹੀਂ ਚਾਹੁੰਦੀ, ਉਹ ਦੇਖਣਾ ਚਾਹੁੰਦੀ ਹੈ ਕਿ ਕਿਵੇਂ ਇਹਨਾਂ ਦਾ ਜਿਹੜਾ ਸਿਸਟਮ ਆ ਉਹ ਖਰਾਬ ਕਰਕੇ ਇਹਨਾਂ ਨੂੰ ਰੋਜੀ ਰੋਟੀ ਦੇ ਸਿਸਟਮ ਵਿੱਚ ਹੀ ਉਲਝਾਇਆ ਜਾ ਸਕੇ।
ਰੋਡ ਐਂਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਦੁਆਰਾ ਬਿਆਨ ਦਿੱਤਾ ਗਿਆ ਕਿ ਦੇਸ਼ ਭਰ ਦੇ ਜਿੰਨੇ ਟੋਲ ਪਲਾਜ਼ੇ ਨੇ ਉਹਨਾਂ ਨੂੰ ਬੂਥਲੈਸ ਕੀਤਾ ਜਾਊਗਾ। ਜਿਹੜੇ ਕਿਰਤੀ ਲੋਕ ਇੱਥੇ ਸੇਵਾਵਾਂ ਨਿਭਾ ਰਹੇ ਨੇ ਉਹਨਾਂ ਦੀਆਂ ਜਿਹੜਾ ਇੱਥੇ ਤੁਹਾਨੂੰ ਨਹੀਂ ਮਿਲ ਦਿਖਣਗੇ। ਇਸ ਕਰਕੇ ਅਸੀਂ ਜਿਹੜਾ ਬੂਥਲੈਸ ਪ੍ਰਣਾਲੀ ਯੋਜਨਾ ਕੇਂਦਰ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਹੈ ਉਹਦਾ ਵਿਰੋਧ ਕਰ ਰਹੇ ਹਾਂ ਤੇ ਦੇਸ਼ ਭਰ ਦੇ ਟੋਲ ਪਲਾਜ਼ੇ ਕਿਰਤੀ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਆਪਾਂ ਪਰਿਵਾਰਾਂ ਸਮੇਤ ਆਏ ਨੇ, ਮਾਰਚ ਕਰਨ ਜਾ ਰਹੇ ਹਾਂ, ਮੈਮੋਰੰਡਮ ਸਰਕਾਰ ਨੂੰ ਭੇਜ ਰਹੇ ਹਾਂ ਤੇ ਅਪੀਲ ਕਰਦੇ ਹਾਂ ਕਿ ਸਾਡੀ ਇਸ ਪਾਲਿਸੀ ਨੂੰ ਜਿਹੜਾ ਰੱਦ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਲੁਧਿਆਣਾ ਦੇ ਟੋਲ ਪਲਾਜ਼ਾ ਵਿਖੇ, ਲਾਡੋਵਾਲ ਟੋਲ ਪਲਾਜ਼ਾ ਵਿਖੇ ਜਿਹੜਾ ਅ, ਧਰਨਾ ਲੱਗ ਚੁੱਕਿਆ। ਜਿਹੜਾ ਟੋਲ ਪਲਾਜ਼ਾ ਕਰਮਚਾਰੀਆਂ ਵੱਲੋਂ ਧਰਨਾ ਲਗਾ ਦਿੱਤਾ, ਕਿਉਂਕਿ ਪਿਛਲੇ ਦਿਨੀ ਅ, ਕੇਂਦਰ ਸਰਕਾਰ ਦੇ ਮੰਤਰੀ ਨਿਤਿਨ ਗਡਕਰੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜਿਹੜਾ ਟੋਲ ਪਲਾਜ਼ੇ ਨੂੰ ਟੋਲ ਬੂਥਲੈਸ ਟੋਲ ਬੂਥਲੈਸ ਜਿਹੜਾ ਅ, ਕਰ ਦਿੱਤਾ ਜਾਵੇ। ਜੋ ਅ, ਬਿਲ- ਜੇ ਜਿਹੜੇ ਇਸ ਦਾ ਮਤਲਬ ਇਹ ਹੈ ਕਿ ਜਿਹੜੇ ਬੂਥ ਲੱਗੇ ਹੋਏ ਨੇ ਟੋਲਾਂ ਤੇ ਉਹ ਫ੍ਰੀ ਕਰ ਦਿੱਤੇ ਜਾਣਗੇ ਤੇ ਜਿਹੜੇ ਟੋਲ ਹੈ ਉਹ ਆਟੋਮੈਟਿਕ ਯੂਪੀਆਈ ਰਾਹੀਂ ਕੱਟਿਆ ਜਾਵੇਗਾ। ਇਸ ਸੰਬੰਧ ਦੇ ਵਿੱਚ ਜਿਹੜੇ ਚਾਹੇ ਵਿਦਿਆਰਥੀ ਹੋਵੇ, ਚਾਹੇ ਮਹਿਲਾਵਾਂ ਹੋਣ, ਚਾਹੇ ਔਰਤ ਹੋਣ, ਚਾਹੇ ਬਜ਼ੁਰਗ ਹੋਣ, ਨੌਜਵਾਨ ਕਿਸਾਨ ਜਥੇਬੰਦੀਆਂ ਹੋਣ, ਸਾਰਿਆਂ ਨੇ ਜਿਹੜਾ ਵੱਡੀ ਗਿਣਤੀ ਵਿੱਚ ਲੁਧਿਆਣਾ ਟੋਲ ਪਲਾਜ਼ਾ ਦੇ ਵਿਖੇ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ। ਤੁਸੀਂ ਸਲੋਗਨ ਦੇਖ ਸਕਦੇ ਹੋ, ਸਟਾਪ ਬੂਥਲੈਸ ਪਾਲਿਸੀ ਵੀ ਰੱਦ ਕੀਤੀ ਜਾਵੇ, ਸਾਡੀ ਸਰਕਾਰ ਦਸ ਲੱਖ ਹੋਣਗੇ ਬੇਰੁਜ਼ਗਾਰ ਬੇਰੁਜ਼ਗਾਰ ਕਿਉਂਕਿ ਦਸ ਲੱਖ ਜਿਹੜੇ ਹਿੰਦੁਸਤਾਨ ਦੇ ਵਿੱਚ ਅ, ਰੁਜ਼ਗਾਰ ਨੇ, ਵਪਾਰੀ ਕਰਮਚਾਰੀ ਨੇ ਜਿਹੜੇ ਦਸ ਲੱਖ ਕਰਮਚਾਰੀ ਨੇ ਉਹ ਬੇਰੋਜ਼ਗਾਰ ਹੋ ਜਾਣਗੇ, ਕਿਉਂਕਿ ਜਿਹੜਾ ਬੂਥ ਲੈਸ ਹੋ ਜਾਏਗਾ ਪੂਰੇ ਹਿੰਦੁਸਤਾਨ ਦੇ ਵਿੱਚ। ਜਿਹੜਾ ਇਹ ਬੂਥ ਲੈਸ ਕਰਨ ਦੀ ਤਿਆਰੀ ਜਿਹੜੀ ਹੈ ਕੇਂਦਰ ਸਰਕਾਰ ਕਰ ਰਹੀ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਦੂਰ ਤੋਂ ਦੂਰ ਤੱਕ ਜਿੱਥੇ ਤੱਕ ਨਿਗਾਹ ਮਾਰੋਗੇ ਤਾਂ ਉੱਥੇ ਤੱਕ ਤੁਹਾਨੂੰ ਧਰਨਾ ਪ੍ਰਦਰਸ਼ਨ ਅਤੇ ਜਿਹੜੇ ਮੌਜੂਦ ਨੇ ਉਹ ਤੁਹਾਨੂੰ ਦਿਖਾਈ ਦੇ ਰਹੇ ਨੇ। ਕਾਰਪੋਰੇਟ ਪੱਖੀ ਪਾਲਿਸੀ ਰੱਦ ਕਰੋ ਦੇ ਸਲੋਗਨ ਲੱਗੇ ਹੋਏ ਨੇ। ਗੱਲਬਾਤ ਕਰਨਗੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਨਾਲ। ਉਹ ਪਹੁੰਚ ਅਜੀ ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਕੀ ਚੱਕਰ ਪੈ ਗਿਆ ਅੱਜ ਤੁਹਾਨੂੰ ਇੱਥੇ ਧਰਨਾ ਲਾਉਣ ਦੀ ਲੋੜ ਪੈ ਗਈ?
ਦੇਖੋ, ਸਾਡੇ ਹਜ਼ਾਰਾਂ ਨੌਜਵਾਨ ਬੱਚੇ ਬੱਚੀਆਂ ਨਾਲ ਜਿਨ੍ਹਾਂ ਦਾ ਰੁਜ਼ਗਾਰ ਸੀ ਟੋਲ ਪਲਾਜ਼ਿਆਂ ਤੇ, ਸਰਕਾਰ ਇਹਨਾਂ ਨੂੰ ਡਿਜੀਟਾਈਜੇਸ਼ਨ ਦੇ ਨਾਮ ਤੇ ਇਹਨਾਂ ਦਾ ਰੁਜ਼ਗਾਰ ਖਤਮ ਕਰ ਰਹੀ ਹੈ। ਉਹ ਕਰ ਰਹੀ ਹੈ ਕਿ ਇਹ ਸਾਰੇ ਇੱਥੋਂ ਟੋਲ ਚੱਕ ਦਿੱਤੇ ਜਾਣਗੇ ਤੇ ਆਟੋਮੈਟਿਕ ਜਿਹੜਾ ਕੱਟਿਆ ਜਾਵੇਗਾ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ, ਉਹ ਇਹਨਾਂ ਦਾ ਵੀ ਸਾਥ ਦੇ ਰਹੇ ਹਾਂ। ਔਰ ਜਿਹੜਾ ਇੱਕ ਸੁਵਿਧਾ ਲਾਗੇ ਲਾਗੇ ਪਿੰਡਾਂ ਦਿਆਂ ਨੂੰ ਹੁੰਦੀ ਸੀ ਕਿ ਜਿਨ੍ਹਾਂ ਦੇ ਕੁਝ ਕਿਲੋਮੀਟਰ ਦੇ ਏਰੀਏ ਵਿੱਚ ਹੈਗੀ ਖੇਤ ਨੇ, ਉਹਨਾਂ ਨੂੰ ਟੋਲ ਫ੍ਰੀ ਹੁੰਦਾ ਸੀ, ਪਰ ਹੁਣ ਜਿਹੜਾ ਵੀ ਕੋਈ ਇਸ ਰੋਡ ਤੇ ਚੜ੍ਹੇਗਾ ਉਹਨੂੰ ਟੋਲ ਲੱਗੇਗਾ। ਉਹ ਸਾਡੇ ਕਿਸਾਨਾਂ ਲਈ ਵੀ ਨੁਕਸਾਨਦੇਹ ਆ, ਸਾਡੇ ਬੱਚਿਆਂ ਦਾ ਰੁਜ਼ਗਾਰ ਤੇ ਖਤਰੇ ਵਿੱਚ ਹੈ ਹੀ ਆ।
ਇਹ ਇਸ ਤੇ ਟੋਲ ਪਲਾਜ਼ੇ ਦੇ ਜਿਹੜੇ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਮੰਗ ਪੱਤਰ ਦੇਣ ਦੀ ਤਿਆਰੀ ਨਹੀਂ ਕੀਤੀ, ਕੋਸ਼ਿਸ਼ ਨਹੀਂ ਕੀਤੀ ਗਈ?
ਦੇਖੋ, ਇਹ ਇਹ ਜਿਹਨਾਂ ਨੇ ਜਿਹੜੇ ਬੱਚੇ ਨੇ ਸਾਡੇ, ਇਹਨਾਂ ਨੇ ਬਹੁਤ ਲੰਬੀ ਲੜਾਈ ਲੜ ਰਹੀ ਹੈ। ਇਹ ਹਰ ਇੱਕ ਕੋਸ਼ਿਸ਼ ਕਰਕੇ ਦੇਖ ਚੁੱਕੇ ਨੇ, ਪਰ ਸਰਕਾਰ ਦੀ ਇੱਕੋ ਇੱਕ ਨੀਤੀ ਹੈ ਕਿ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਸਿੱਖਿਆ ਤੋਂ ਅਲੱਗ ਕਰਨਾ, ਇਹਨਾਂ ਨੂੰ ਰੁਜ਼ਗਾਰ ਤੋਂ ਅਲੱਗ ਕਰਨਾ, ਤਾਂ ਕਿ ਕੋਈ ਸਰਕਾਰ ਦਾ ਵਿਰੋਧ ਕਰ ਨਾ ਸਕੇ। ਕਿਸਾਨਾਂ ਨਾਲ ਵੀ ਸਰਕਾਰ ਦੀ ਇਹੋ ਲੜਾਈ ਆ ਕਿ ਸਰਕਾਰ ਕਿਵੇਂ ਕਿਸਾਨਾਂ ਨੂੰ ਐਗਰੀਕਲਚਰ ਸੈਕਟਰ ਤੋਂ ਛੱਡ ਕੇ ਦਿਹਾੜੀ ਵਾਲੇ ਸਿਸਟਮ ਵਿੱਚ ਜਜ਼ਬ ਕਰਨਾ। ਇਹੋ ਲੜਾਈ ਹੈ ਕਿ ਲੋਕਾਂ ਨੂੰ ਆਪਣੀ ਰੋਜੀ ਰੋਟੀ ਤੱਕ ਦੀ ਸੋਚ ਰਵੇ, ਇਦੋਂ ਅੱਗੇ ਸੋਚ ਹੀ ਨਾ ਸਕਣ। ਉਹ ਜਿਹੜੀ ਉਹਨਾਂ ਦੀ ਨੀਤੀ ਆ, ਬੇਸ਼ੱਕ ਆਰ ਐਸ ਐਸ ਦੀ ਨੀਤੀ ਆ, ਹਿੰਦੂ ਰਾਸ਼ਟਰ ਬਣਾਉਣ ਦੀ ਨੀਤੀ ਆ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਕਾ ਰੋਕ ਆ ਉਹ ਕਿਸਾਨ ਨੇ ਤੇ ਜਿਹੜੇ ਆਤਮ ਨਿਰਭਰ ਲੋਕ ਨੇ। ਉਹ ਆਤਮ ਨਿਰਭਰ ਲੋਕ ਦੇਖਣਾ ਨਹੀਂ ਚਾਹੁੰਦੀ, ਉਹ ਦੇਖਣਾ ਚਾਹੁੰਦੀ ਹੈ ਕਿ ਕਿਵੇਂ ਇਹਨਾਂ ਦਾ ਜਿਹੜਾ ਸਿਸਟਮ ਆ ਉਹ ਖਰਾਬ ਕਰਕੇ ਇਹਨਾਂ ਨੂੰ ਰੋਜੀ ਰੋਟੀ ਦੇ ਸਿਸਟਮ ਵਿੱਚ ਹੀ ਉਲਝਾਇਆ ਜਾ ਸਕੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਨੂੰ ਇਹ ਸਾਰਾ ਕੁਝ ਸੌਂਪ ਦਿੱਤਾ ਜਾਵੇ, ਜਿਵੇਂ ਯੂਪੀਆਈ ਰਾਹੀਂ ਪੇਮੈਂਟਾਂ ਕੱਟੀਆਂ ਜਾਣਗੀਆਂ।
ਸੌਂਪ ਸੌਂਪਿਆ ਜਾ ਚੁੱਕਿਆ ਹੈ। ਉਹਦੇ ਵਿੱਚ ਜਿਹੜਾ ਕੁਝ ਰਹਿ ਗਿਆ ਸੀ, ਕਮੀ ਰਹਿ ਗਈ ਸੀ, ਉਹ ਸਰਕਾਰ ਹੁਣ ਇਹ ਡਿਜੀਟਾਈਜੇਸ਼ਨ ਦੇ ਨਾਮ ਤੇ ਹੁਣ ਪੂਰੀ ਕਰਨ ਜਾ ਰਹੀ ਹੈ। ਪਹਿਲਾਂ ਹੀ ਸਾਰਾ ਕੁਝ ਇਹ ਟੋਲ ਤੇ ਮੈਨੂੰ ਲੱਗਦਾ ਅਮਿਤ ਸ਼ਾਹ ਦੇ ਜਾਂ ਕਿਹਦੇ ਮੁੰਡੇ ਨੂੰ ਪਹਿਲਾਂ ਹੀ ਸੁਣਦੇ ਆ ਕਿ ਉਹਦਾ ਦਿੱਤਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਹੈ। ਇੱਕ ਪਾਸੇ ਅਸੀਂ ਜਦੋਂ ਨਵੀਂ ਗੱਡੀ ਲੈਂਦੇ ਹਾਂ, ਰੋਡ ਟੈਕਸ ਉਦੋਂ ਦਿੰਦੇ ਹਾਂ ਤੇ ਦੂਜੇ ਪਾਸੇ ਇੱਥੇ ਦਿੰਦੇ ਹਾਂ, ਔਰ ਇੱਥੇ ਦੇ ਕੇ ਵੀ ਅਸੀਂ ਜਲਾਲਤ ਮਹਿਸੂਸ ਕਰ ਰਹੇ ਹਾਂ। ਇਹੋ ਜਿਹੇ ਕੇਸ ਆਏ ਨੇ ਕਿ ਗੱਡੀ ਬੰਦੇ ਦੀ ਘਰ ਖੜੀ ਹੁੰਦੀ ਹੈ ਤੇ ਟੋਲਾਂ ਤੋਂ ਉਹਦੀ ਜਿਹੜੀ ਆ ਫਾਸਟ ਟੈਗ ਤੋਂ ਪੈਸੇ ਕੱਟੇ ਜਾਂਦੇ ਨੇ।
ਤੇ ਜੇ ਇਹੋ ਜਿਹੀ ਨੀਤੀ ਲੈ ਕੇ ਆ ਗਏ, ਹੁਣ ਤੇ ਅਸੀਂ ਇੱਥੇ ਟੋਲ ਤੇ ਆ ਕੇ ਮੈਨੇਜਰ ਨੂੰ ਪੁੱਛ ਲਈਦਾ, ਜਦੋਂ ਇੱਥੇ ਹੋਵੇਗਾ ਹੀ ਕੋਈ ਨਹੀਂ ਤੇ ਫਿਰ ਜਿਹਦੀ ਮਰਜ਼ੀ ਜੇ ਤੋਂ ਮਰਜ਼ੀ ਕਰ ਪੈਸੇ ਕੱਟ ਲੈਣ ਤੇ ਕਿਸੇ ਦੀ ਕੋਈ ਜਵਾਬਦੇਹੀ ਨਹੀਂ, ਕੋਈ ਕੁਛ ਨਹੀਂ ਜੀ। ਸੋ ਬਹੁਤ ਮਾਰੂ ਨੀਤੀ ਲੈ ਕੇ ਆ ਰਹੀ ਹੈ ਸਰਕਾਰ।
ਅੱਛਾ, ਇਹ ਜਿਹੜਾ ਧਰਨਾ ਹੈ ਇਹ ਸਿਰਫ ਅੱਜ ਦਾ ਦਿਨ ਰੱਖਿਆ ਜਾਏਗਾ ਜਾਂ ਅੱਗੇ ਵੀ ਜਾਰੀ ਰਹੇਗਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਇਹਨਾਂ ਕਾਮਿਆਂ ਦੇ ਸਮਰਥਨ ਵਿੱਚ ਅੱਜ ਇੱਥੇ ਆਈ ਹੈ। ਜਿਹੜਾ ਵੀ ਇਹ ਪ੍ਰੋਗਰਾਮ ਫੈਸਲਾ ਇਹਨਾਂ ਨੇ ਲੈਣਾ, ਅਸੀਂ ਇਹਨਾਂ ਦੇ ਸਮਰਥਨ ਵਿੱਚ ਜਿਹੜਾ ਵੀ ਇਹ ਫੈਸਲਾ ਕਰਦੇ ਨੇ, ਉਹ ਚਾਹੇ ਟੋਲ ਰੋਕਣ ਦਾ ਹੋਵੇ, ਚਾਹੇ ਰੋਡ ਰੋਕਣ ਦਾ ਹੋਵੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਫੈਸਲਾ ਇਹਨਾਂ ਨੇ ਲੈਣਾ, ਜਿੱਥੇ ਵੀ ਜੇ ਫੈਸਲਾ ਲੈਣਗੇ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਟੋਲ ਪਲਾਜ਼ਾ ਦੀਆਂ ਲਾਡੋਵਾਲ ਦੇ ਨਾਲ, ਜਿਹੜੇ ਟੋਲ ਪਲਾਜ਼ੇ ਦੇ ਕਰਮਚਾਰੀ ਜਿਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, toll plaza worker union Punjab.
ਕੀ ਲੋੜ ਪੈ ਗਈ ਅਕਸਰ ਇੱਥੇ ਅੱਜ ਧਰਨਾ ਦੇਣਾ ਪੈ ਗਿਆ?
ਪਿਛਲੇ ਦਿਨੀ ਰੋਡ ਐਂਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਦੁਆਰਾ ਬਿਆਨ ਦਿੱਤਾ ਗਿਆ ਕਿ ਦੇਸ਼ ਭਰ ਦੇ ਜਿੰਨੇ ਟੋਲ ਪਲਾਜ਼ੇ ਨੇ ਉਹਨਾਂ ਨੂੰ ਬੂਥਲੈਸ ਕੀਤਾ ਜਾਊਗਾ। ਜਿਹੜੇ ਕਿਰਤੀ ਲੋਕ ਇੱਥੇ ਸੇਵਾਵਾਂ ਨਿਭਾ ਰਹੇ ਨੇ ਉਹਨਾਂ ਦੀਆਂ ਜਿਹੜਾ ਇੱਥੇ ਤੁਹਾਨੂੰ ਨਹੀਂ ਮਿਲ ਦਿਖਣਗੇ। ਇਸ ਕਰਕੇ ਅਸੀਂ ਜਿਹੜਾ ਬੂਥਲੈਸ ਪ੍ਰਣਾਲੀ ਯੋਜਨਾ ਕੇਂਦਰ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਹੈ ਉਹਦਾ ਵਿਰੋਧ ਕਰ ਰਹੇ ਹਾਂ ਤੇ ਦੇਸ਼ ਭਰ ਦੇ ਟੋਲ ਪਲਾਜ਼ੇ ਕਿਰਤੀ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਆਪਾਂ ਪਰਿਵਾਰਾਂ ਸਮੇਤ ਆਏ ਨੇ, ਮਾਰਚ ਕਰਨ ਜਾ ਰਹੇ ਹਾਂ, ਮੈਮੋਰੰਡਮ ਸਰਕਾਰ ਨੂੰ ਭੇਜ ਰਹੇ ਹਾਂ ਤੇ ਅਪੀਲ ਕਰਦੇ ਹਾਂ ਕਿ ਸਾਡੀ ਇਸ ਪਾਲਿਸੀ ਨੂੰ ਜਿਹੜਾ ਰੱਦ ਕੀਤਾ ਜਾਵੇ।
ਤੁਸੀਂ ਪਾਲਿਸੀ ਦੀ ਗੱਲ ਕੀਤੀ ਹੈ, ਪਾਲਿਸੀ ਅਗਰ ਰੱਦ ਨਹੀਂ ਹੁੰਦੀ ਅਗਲੀ ਕਾਰਵਾਈ ਪਹਿਲਾਂ ਉਸ ਤੋਂ ਕੀ ਹੋਗੀ? ਉਹ ਪਹਿਲਾਂ ਮੈਂ ਪੁੱਛੂੰਗਾ।
ਬਿਲਕੁਲ, ਅੱਜ ਸੰਘਰਸ਼ ਦਾ ਬਿਗੁਲ ਵੱਜ ਚੁੱਕੇ ਆ। ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਪਹਿਲਾ ਐਜੀਟੇਸ਼ਨ ਹੋ ਗਿਆ, ਇਹਦੇ ਨਾਲ ਦੂਜੇ ਸੂਬਿਆਂ ਦੇ ਵਿੱਚ ਵੀ, ਪੂਰੇ ਭਾਰਤ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਨੇ, ਪਹਿਲਾਂ ਅਸੀਂ ਸਟੇਟ ਲੈਵਲ ਤੇ, ਉਸ ਤੋਂ ਬਾਅਦ ਅਸੀਂ ਸੈਂਟਰ ਲੈਵਲ ਤੇ, ਜਿੰਨੇ ਉੱਤਰ ਭਾਰਤ ਦੇ ਟੋਲ ਪਲਾਜ਼ੇ ਨੇ ਉਹ ਵੀ ਪੰਜਾਬ ਦੇ ਵਿੱਚ ਵੱਡਾ ਇਕੱਠ ਕਰਨ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਚੇਤਾਵਨੀਆਂ, ਰੋਡ ਬੰਦ ਕਰਾਂਗੇ, ਬਲੋਕ 'ਚ ਜਿੰਨਾ ਜਿੱਥੇ ਤੱਕ ਸਾਨੂੰ ਜੋ ਸਾਨੂੰ ਫੈਸਲਾ ਲੈਣਾ ਪਿਆ ਸਖਤ ਤੋਂ ਸਖਤ ਅਸੀਂ ਫੈਸਲਾ ਲਵਾਂਗੇ।
ਕਿੰਨੇ ਕਰਮਚਾਰੀ ਨੇ ਟੋਟਲ ਅਗਰ ਦੇਖਿਆ ਜਾਵੇ, ਅਗਰ ਇਹ ਪਾਲਿਸੀ ਰੱਦ ਹੁੰਦੀ ਆ?
ਦਸ ਲੱਖ ਦਸ ਲੱਖ ਕਰਮਚਾਰੀ ਪ੍ਰਭਾਵਿਤ ਹੋਣਗੇ ਇਸ ਪਾਲਿਸੀ ਨਾਲ ਦੇਸ਼ ਭਰ ਦੇ ਵਿੱਚ। ਹਾਂਜੀ,
ਅਕਸਰ ਦੇਖਿਆ ਜਾਂਦਾ ਲਾਡੋਵਾਲ ਟੋਲ ਪਲਾਜ਼ੇ ਦੀ ਗੱਲ ਨਹੀਂ ਕਰਦੇ ਕਿ ਹੋਰ ਵੀ ਟੋਲ ਪਲਾਜ਼ੇ ਦੀ ਗੱਲ ਕਰਦੇ ਆ, ਤਿੰਨ ਮਿੰਟ ਦਾ ਸਮਾਂ ਹੁੰਦਾ, ਉਹ ਅਗਰ ਨਹੀਂ ਨਿਕਲਦਾ ਤਾਂ ਬਹਿਸ ਫਸੀ ਜਾਂਦਾ, ਇੱਥੇ ਗੋਲੀ ਗੋਲੀ ਤੱਕ ਵੀ ਚੱਲ ਚਲੀ ਜਾਂਦੀ ਆ।
ਤੇ ਹਾਂ ਤੇ ਤੇ ਦੇਖੋ
ਉਹ ਉਸ ਨੂੰ ਦੇਖ ਕੇ ਤੁਸੀਂ ਕਿਸ ਤਰ੍ਹਾਂ, ਕਿਉਂਕਿ ਕੋਈ ਨਾ ਕੋਈ ਤਾਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ।
ਦੇਖੋ ਕੋਈ ਨਾ ਕੋਈ ਚਾਣਚੱਕ ਕੋਈ ਖਾਧੀ ਪੀਤੀ ਜਾਂ ਕੋਈ ਕਿਸੇ ਮਾਈਂਡਲੀ ਅਪਸੈਟ ਬੰਦਾ ਕੋਈ ਆ ਜਾਂਦਾ, ਉਹ ਆ ਕੇ ਇੱਥੇ ਫਾਇਰਿੰਗ ਕਰਦੇ ਜਾਂ ਕੋਈ ਇੱਦਾਂ ਦੀ ਹੁੱਲੜਬਾਜ਼ੀ ਕਰਦੇ, ਲੜਾਈ ਝਗੜੇ ਵਾਲੇ ਪਾਸੇ ਨੂੰ ਜਾਵੇ ਤਾਂ ਆਪਾਂ ਪੂਰੇ ਪੰਜਾਬ ਨੂੰ ਨਹੀਂ ਕਹਿ ਸਕਦੇ ਕਿਤੇ ਪੰਜਾਬ ਲੜਦਾ, ਪੂਰਾ ਪੰਜਾਬ ਨਹੀਂ ਲੜਦਾ। ਕੋਈ ਟਾਮਾ ਟੱਲਾ ਕੋਈ ਮਹੀਨੇ ਵੀਹ ਦਿਨਾਂ ਬਾਅਦ ਕੋਈ ਆ ਜੇ, ਉਹ ਆਪਣਾ ਕਾਨੂੰਨ ਆਪਣਾ ਬਿਨਾਂ ਸੋਚੀ ਸਮਝੀ ਪਾਲਿਸੀ ਉਹ ਜੋ ਕਿ ਬਣੀ ਵੀ ਨਹੀਂ ਹੈਗੀ ਤਿੰਨ ਮਿੰਟ ਵਾਲੀ ਕਿ ਤਿੰਨ ਮਿੰਟ ਟੋਲ ਫ੍ਰੀ ਕਰ ਦਿਓ ਜੀ, ਇੱਦਾਂ ਦੀ ਕੋਈ ਭਾਰਤ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਗਜਟ ਜਾਰੀ ਨਹੀਂ ਕੀਤੀ ਗਈ। ਹਾਂ, ਇੱਕ ਹੈਗੀ ਆ ਕਿ ਜੇ ਬੂਥ 'ਤੇ ਆ ਕੇ ਤਿੰਨ ਮਿੰਟ ਲਈ ਸਿਸਟਮ ਖਰਾਬ ਹੋ ਜਾਂਦਾ, ਯੂਜ਼ਰ ਨੂੰ ਪਰਚੀ ਨਹੀਂ ਮਿਲਦੀ, ਟਿਕਟ ਨਹੀਂ ਮਿਲਦੀ ਜਾਂ ਫਾਸਟੈਗ ਲੀਡ ਨਹੀਂ ਕਰ ਰਿਹਾ, ਤਾਂ ਉਹ ਉੱਥੋਂ ਉਸ ਗੱਡੀ ਨੂੰ ਛੱਡ ਸਕਦਾ। ਅਦਰਵੇਜ਼ ਕੋਈ ਆਪਸ਼ਨ ਨਹੀਂ ਹੈਗਾ, ਇਦਾਂ ਦੀ ਕੋਈ ਪਾਲਿਸੀ ਨਹੀਂ ਕਿ ਤਿੰਨ ਮਿੰਟ ਲਈ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਜਾਵੇ।
ਅ, ਅ, ਅੱਛਾ,
ਹਾਂ, ਆਪਣੀ ਸੋਸ਼ਲ ਮੀਡੀਆ ਤੇ ਕੋਈ ਆਪਣੇ ਨੰਬਰ ਬਣਾਉਣ ਦਾ ਮਾਰਾ ਸੋਸ਼ਲ ਮੀਡੀਆ ਤੇ ਜਾ ਕੇ ਕੋਈ ਆਪਣਾ ਆਪ ਨੂੰ ਵੱਡਾ ਦਿਖਾਉਣ ਵਾਲਾ ਬੰਦਾ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇਦਾਂ ਦੀਆਂ ਜਿਹੜੀਆਂ ਬਿਆਨਬਾਜ਼ੀਆਂ ਕਰ ਕਰ ਸਕਦੇ ਨੇ, ਕਰਦੇ ਨੇ, ਕਰਦੇ ਰਹੇ ਨੇ।
ਅਮ, ਇਹ- ਇੱਕ ਇੱਕ ਗੱਲ ਇਹ ਵੀ ਦੇਖਣ ਨੂੰ ਮਿਲਦੀ ਆ, ਅਗਰ ਮੰਨ ਲਓ ਕੋਈ ਅ, ਗੱਡੀ ਆਉਂਦੀ ਆ, ਉਹਦਾ ਟੋਲ ਪਲਾਜ਼ਾ ਫਾਸਟੈਗ ਨਹੀਂ ਲੱਗਿਆ ਜਾਂਦਾ ਹੈਗਾ, ਜਦੋਂ ਇਹ ਕੈ ਪਾਲਿਸੀ ਆ ਗਈ ਤਾਂ ਉਸ ਤੇ ਅ, ਚਲਾਨ ਕਿਵੇਂ, ਅ, ਟੋਲ ਕਿਵੇਂ ਕੱਟਿਆ ਜਾਊਗਾ, ਕਿਵੇਂ ਨਹੀਂ ਕੱਟਿਆ ਜਾਊਗਾ, ਇਹ ਥੋੜੀ ਜਾਣਕਾਰੀ ਦਿਓਗੇ?
ਉਹ ਉਹਦੇ ਇੱਕ ਤਾਂ ਫਾਸਟੈਗ ਪਾਲਿਸੀ ਆ ਜਿਹੜੀ ਫਾਸਟੈਗ ਰਾਹੀਂ ਪੈਸੇ ਕੱਢਣਗੇ, ਦੂਸਰਾ ਸੈਟਲਾਈਟ ਜਿਹੜਾ ਹੈਗਾ ਇੰਟਰਨੈਟ ਸਿਸਟਮ ਹੈ, ਸੈਟਲਾਈਟ ਜਿੰਨਾ ਟੋਲ ਯੂਜ਼ ਕਰੂਗਾ ਓਨੀ ਜਿਹੜੀ ਪਰਚੀ ਉਹ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਸਿੱਧੇ ਤੌਰ 'ਤੇ ਅਟੈਚ ਕੀਤੀ ਜਾਊਗੀ। ਗੱਡੀ ਯੂਜ਼ਰ ਜਿਹੜੀ ਬੰਦੇ ਦੇ ਨਾਮ 'ਤੇ ਆਰ ਸੀ ਆ, ਉਹਦੀ ਆਰ ਸੀ ਦਾ ਜਿਹੜਾ ਖਾਤਾ ਅਟੈਚ ਸਿੱਧਾ ਕਰ ਦਿੱਤਾ ਜਾਊਗਾ। ਅਤੇ ਜਦੋਂ ਵੀ ਕੋਈ ਵੀ ਬੰਦਾ, ਚਾਹੇ ਉਹ ਕਿਸੇ ਵੀ ਐਮਰਜੈਂਸੀ 'ਚ ਹੋਵੇ, ਕੋਈ ਸਰਕਾਰੀ ਹੋਵੇ, ਕੋਈ ਪੱਤਰਕਾਰ ਹੋਵੇ, ਕੋਈ ਕਿਸੇ ਵੀ ਸੰਸਥਾ ਨਾਲ ਜੁੜਿਆ ਹੋਇਆ, ਅੱਜ ਇੱਥੇ ਅਸੀਂ ਐਮਰਜੈਂਸੀ ਛੱਡ ਦਿੰਦੇ ਹਾਂ ਸਾਰਿਆਂ ਨੂੰ ਅਤੇ ਸਾਡਾ ਇਕੱਠ ਆ ਲੋਕਾਂ ਨੇ ਨੇੜਲੇ ਪਿੰਡਾਂ ਨੂੰ ਵੀਹ ਕਿਲੋਮੀਟਰ ਵਾਲਿਆਂ ਨੂੰ ਛੱਡ ਦਿੰਦੇ ਹਾਂ, ਪਰ ਉਹ ਕੱਲ੍ਹ ਨੂੰ ਨਹੀਂ ਹੋਊਗਾ, ਉੱਥੇ ਸਭਨਾਂ ਦੀ ਪਰਚੀ ਲੱਗੂਗੀ। ਇੱਥੇ ਕੋਈ ਨਹੀਂ ਦੇਖਿਆ ਜਾਣਾ ਕਿ ਕੋਈ ਕਿਸਾਨ ਯੂਨੀਅਨ ਨਾਲ ਜੁੜਿਆ ਹੋਇਆ ਜਾਂ ਕਿਸੇ ਸੰਸਥਾ ਨਾਲ ਜੁੜਿਆ ਹੋਇਆ ਜਾਂ ਕੋਈ ਪੱਤਰਕਾਰ ਆ ਜਾਂ ਕੋਈ ਸਰਕਾਰੀ ਮੁਲਾਜ਼ਮ ਆ, ਚਾਹੇ ਉਹ ਬਿਜਲੀ ਮਹਿਕਮੇ ਦਾ ਹੋਵੇ, ਚਾਹੇ ਡੀ ਸੀ ਆਫਿਸ ਦਾ ਹੋਵੇ, ਚਾਹੇ ਐਸ ਡੀ ਮੈਜਿਸਟਰੇਟ ਦਾ ਹੋਵੇ, ਉਹਨਾਂ ਨੂੰ ਨਹੀਂ ਦੇਖਿਆ ਜਾਊਗਾ, ਉਹਨਾਂ ਸਭ ਦੀ ਪਰਚੀ ਕੱਟੀ ਜਾਊਗੀ ਇੱਥੋਂ ਟੋਲ ਵਸੂਲ ਕੀਤਾ ਜਾਊਗਾ।
ਅੱਛਾ, ਤੁਸੀਂ ਕਹਿੰਦੇ ਵੀ ਪਰਚੀ ਕੱਟੀ ਜਾਊਗੀ, ਮਤਲਬ ਇੱਕ ਇੱਕ ਪਹਿਲੀ ਵਾਰ ਨਿਕਲਿਆ ਪਰਚੀ ਕੱਟੀ ਗਈ, ਦੂਜੀ ਵਾਰ ਨਿਕਲਿਆ ਉਹ ਜੁੜੀ ਜਾਣਗੇ, ਟੋਟਲ ਟੋਟਲ ਹੋਈ ਜਾਊਗਾ ਉਹ?
ਬਿਲਕੁਲ ਬਿਲਕੁਲ ਜੁੜੀ ਜਾਣਗੇ। ਜਦੋਂ ਆਪਾਂ ਆਰ ਸੀ ਚੇਂਜ ਕਰਾਵਾਂਗੇ, ਜੋ ਗੱਡੀ ਵੇਚਾਂਗੇ, ਸੇਲ ਕਰਾਂਗੇ, ਜਿਵੇਂ ਆਪਾਂ ਜ਼ਮੀਨ ਲੈਂਦੇ ਹਾਂ, ਪਹਿਲਾਂ ਲੋਨ ਕਲੀਅਰ ਕਰਦੇ ਹਾਂ ਸਾਰਾ, ਫਿਰ ਆਪਣੀ ਰਜਿਸਟ੍ਰੇਸ਼ਨ ਰਜਿਸਟਰੀ ਮਿਲਦੀ ਆ ਐਨ ਓ ਸੀ ਲੈ ਕੇ, ਇਸੇ ਤਰ੍ਹਾਂ ਇਹ ਵੀ ਟਰਾਂਸਪੋਰਟ ਡਿਪਾਰਟਮੈਂਟ ਤੋਂ ਐਨ ਓ ਸੀ ਲੈਣੀ ਪਊਗੀ, ਟੋਲ ਵਸੂਲੀ ਦਾ ਪੈਸਾ ਸਾਰਾ ਭਰਨਾ ਪਊਗਾ, ਫਿਰ ਜਾ ਕੇ ਉਹ ਜਿਹੜੀ ਆਰ ਸੀ ਆ ਉਹ ਦੂਸਰੇ ਦੇ ਟਰਾਂਸਫਰ ਹੋ ਸਕਦੀ ਹੈ।
ਹਾਂ, ਐਨਓਸੀ ਲੈਣੇ ਆਪਾਂ। ਹਾਂ ਹਾਂ, ਅ, ਤੁਸੀਂ ਇੱਕ ਵੀਡੀਓ ਦੀ ਗੱਲ ਕੀਤੀ ਆ ਵੀ ਲੋਕੀ ਵੀਡੀਓ ਬਣਾ ਕੇ ਆਉਂਦੇ ਆ। ਮੈਂ ਸਿਮਰਜੀਤ ਬੈਂਸ ਦੀ ਗੱਲ ਕਰੂੰਗਾ, ਪਿਛਲੇ ਦਿਨ ਆਏ ਸੀਗੇ ਵੀ ਕਹਿ ਕੇ ਕਹਿ ਕੇ ਗਏ ਨੇ ਵੀ ਪੰਜ ਸੌ ਬੰਦਾ ਲੁਧਿਆਣੇ ਤੋਂ ਆਉਂਦਾ, ਤੁਸੀਂ ਖੱਜਲ ਖੁਆਰੀ ਕਰਦੇ ਹੋ।
ਅਸੀਂ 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 ਅੱਜ ਸਿਮਰਜੀਤ ਮੈਂ ਬੈਂਸ ਨੂੰ ਵੀ ਕਹਿੰਦੇ ਹਾਂ, ਰਵਨੀਤ ਬਿੱਟੂ ਨੂੰ ਵੀ ਕਹਿੰਦੇ ਹਾਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਹਿੰਦੇ ਹਾਂ ਵੀ ਆਓ, ਇਹ ਅੱਜ ਤੁਹਾਡੇ ਰਜ ਹਲਕੇ ਦੇ ਪੰਜ ਸੌ ਨੌਜਵਾਨਾਂ ਦਾ ਰੁਜ਼ਗਾਰ ਖੁੱਸ ਰਿਹਾ, ਉਹਨਾਂ ਪਰਿਵਾਰਾਂ ਦੀ ਰੋਜੀ ਰੋਟੀ ਤੁਹਾਡੇ ਇਸ ਹਲਕੇ ਦੇ ਵਿੱਚ ਚੱਲਦੀ ਹੈ, ਇਸ ਟੋਲ ਪਲਾਜ਼ੇ ਚੱਲਦੀ ਆ, ਸਾਡੇ ਨਾਲ ਬੈਠੋ ਅੱਜ। ਜੇ ਤੁਸੀਂ ਹਮਦਰਦੀ ਹੋ, ਜੇ ਤੁਸੀਂ ਹਮਦਰਦ ਪੈਦਾ ਕਰਦੇ ਹੋ, ਕਿਰਤੀ ਲੋਕਾਂ ਦੀ, ਮਜ਼ਦੂਰਾਂ ਦੀ ਗੱਲ ਕਰਦੇ ਹੋ, ਆਓ ਅੱਜ ਕਾਲਾ ਕਾਨੂੰਨ ਸਰਕਾਰ ਕੇਂਦਰ ਲੈ ਕੇ ਆ ਰਹੀ ਆ, ਬੈਠੋ ਸਾਡੇ ਨਾਲ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਤੇ ਫਿਰ ਤਾਂ ਆਪਾਂ ਕਹੀਏ ਵੀ ਹਾਂ ਉਹ ਸਾਡੇ ਪੱਖੀ ਨੇ। ਜੇ ਸਾਡੇ ਕੋਈ ਹੱਕ ਦੇ ਵਿੱਚ ਨਹੀਂ ਆਉਂਦਾ, ਸਾਡੇ ਕਿਰਤੀ ਲੋਕਾਂ ਦੀ ਗੱਲ ਨਹੀਂ ਕਰਦਾ, ਤਾਂ ਇਹੋ ਜਿਹੀਆਂ ਬਿਆਨਬਾਜ਼ੀਆਂ, ਇਹ ਦੇ ਸਟੰਟ ਕਰਨ ਨੂੰ ਮੈਂ ਪੋਲੀਟੀਕਲ ਸਮਝਦਾ ਇਹਨੂੰ ਬਾਹਲਾ। ਇਸ ਤੋਂ ਬਾਅਦ ਕਿ ਮੈਂ ਨਹੀਂ ਕਿਸੇ ਪਾਰਟੀ ਵਾਲੇ ਨਹੀਂ, ਅਸੀਂ ਸਾਡਾ ਕਿਸੇ ਪਾਰਟੀ ਦਾ ਕੋਈ ਮੋਟਿਵ ਨਹੀਂ, ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ, ਨਾ ਕਿਸੇ ਪਾਰਟੀ ਦੀ ਅਸੀਂ ਰੈਲੀ, ਨਾ ਕਿਸੇ ਪਾਰਟੀ ਦੇ ਸਟੇਜ ਸਾਂਝੀ ਅੱਜ ਤੱਕ ਦੇ ਨਾ ਅਸੀਂ ਕੀਤੀ ਆ, ਨਾ ਅਸੀਂ ਕਰਨੀ ਆ, ਨਾ ਕਰਾਂਗੇ, ਨਾ ਕਦੇ ਕੀਤੀ ਆ।
ਅ, ਮੇਰਾ ਆਖਰੀ ਸਵਾਲ ਤੇ ਆਉਂਗਾ ਮੈਂ। ਅ, ਤੁਸੀਂ ਮੰਗ ਪੱਤਰ ਦੇਣ ਜਾ ਰਹੇ ਹੋ ਅੱਜ, ਮੰਗ ਪੱਤਰ ਤੁਹਾਡਾ ਪਹੁੰਚ ਜਾਂਦਾ, ਅ, ਅਗਰ ਉਹ ਐਕਸੈਪਟ ਨਹੀਂ ਕਰਦੇ, ਅਗਲੀ ਰਣਨੀਤੀ ਅੱਜ ਅੱਜ ਜਿਹੜਾ ਧਰਨਾ ਅੱਜ ਜਿਹੜਾ ਜਿਹੜਾ- ਜਿਹੜਾ ਧਰ ਜਿਹੜਾ ਧਰਨਾ ਅੱਜ ਦੇ ਅੱਜ ਦਾ ਦਿਨ ਰੱਖਿਆ ਗਿਆ ਕਿ ਅੱਗੇ ਜੀ ਜਾਰੀ ਰਹੂਗਾ?
ਸੜਕਾਂ ਤੇ ਸੜਕਾਂ ਤੇ ਸੜਕਾਂ ਤੇ ਚੜਾਂਗੇ, ਸੜਕਾਂ ਦੇ ਪਰਿਵਾਰਾਂ ਸਮੇਤ, ਪਰ ਪਰਿਵਾਰਾਂ ਸਮੇਤ ਸੜਕਾਂ ਦੇ ਸਰਕਾਰ ਦੇ ਫੈਸਲੇ ਦਾ, ਸਰਕਾਰ ਦੇ ਮੈਸੇਜ ਦਾ, ਸੁਨੇਹੇ ਦਾ ਅਸੀਂ ਥੋੜ੍ਹਾ ਸਮਾਂ ਲਵਾਂਗੇ। ਸਰਕਾਰ ਆਊਗੀ, ਉਹਦਾ ਇੰਤਜ਼ਾਰ ਕਰਾਂਗੇ, ਉਹਦੇ ਮੈਸੇਜ ਦਾ ਇੰਤਜ਼ਾਰ ਕਰਾਂਗੇ, ਫਿਰ ਅਸੀਂ ਜਿਹੜਾ ਹੈਗਾ ਵੱਡੇ ਪੱਧਰ 'ਤੇ ਐਜੀਟੇਸ਼ਨ ਕਰਨ ਜਾਵਾਂਗੇ, ਮਜਬੂਰ ਹੋਵਾਂਗੇ।
ਸੋ ਇਹ ਤਸਵੀਰਾਂ ਨੇ ਅ, ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀਆਂ। ਇੱਕ ਪਾਸੇ ਤਾਂ ਧਰਨਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅ, ਤੇ ਦੂਸਰੇ ਪਾਸੇ ਜਿਹੜਾ ਅ, ਟੋਲ ਪਲਾਜ਼ਾ ਜਿਹੜਾ ਉਹ ਹਲੇ ਵੀ ਚਾਲੂ ਹੈ। ਤਾਂ ਜਿਹੜਾ ਟੋਲ ਪਲਾਜ਼ਾ ਜਿਹੜਾ ਕੱਟਿਆ ਅ, ਕੱਟਿਆ ਜਾ ਰਿਹਾ। ਹਾਲੇ ਮੁਲਾਜ਼ਮ ਜਿਹੜੇ ਉਹ ਖੜੇ ਨੇ, ਅ, ਜਿਹੜੇ ਟੋਲ ਨਾਲ ਦੀ ਨਾਲ ਕੱਟਿਆ ਜਾ ਰਿਹਾ, ਪਰ ਕੋਈ ਵੀ ਅ, ਕਿਸੇ ਨੂੰ ਵੀ ਤੰਗ ਪਰੇਸ਼ਾਨੀ ਨਹੀਂ ਕਰਨ ਦਿੱਤੀ। ਜਿਹੜਾ ਸਾਈਡ ਤੇ ਜਿਹੜਾ ਇਹ ਧਰਨਾ ਲਗਾਇਆ ਗਿਆ ਵਾ, ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਥੇਬੰਦੀਆਂ ਨੇ ਉਹ ਪਹੁੰਚ ਰਹੀਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਹੋਣ, ਚਾਹੇ ਆਂਗਣਵਾੜੀ ਵਰਕਰ ਹੋਵੇ, ਚਾਹੇ ਕਿਸਾਨ ਕਿਸਾਨ ਜਥੇਬੰਦੀਆਂ ਹੋਣ, ਚਾਹੇ ਅ, ਅ, ਨੌਜਵਾਨ ਕਾਲਜ ਦੇ ਹੋਣ, ਸਟੂਡੈਂਟ ਹੋਣ, ਉਹ ਵੀ ਇੱਥੇ ਪਹੁੰਚ ਰਹੇ ਨੇ ਤੇ ਇਹ ਜਿਹੜਾ ਧਰਨਾ ਜਿਹੜਾ ਇਹ ਜਾਰੀ ਰੱਖੋਗੇ। ਕਹਿੰਦੇ ਵੀ ਅਗਰ ਦਿਨ ਮੰਗ ਪੱਤਰ ਜਿੰਦਾ ਤੱਕ ਮੰਨਦੇ ਨਹੀਂਗੇ, ਸਾਡੀ ਮੰਗਾਂ ਨੂੰ ਨਹੀਂ ਮੰਨਦੇ, ਇਹ ਜਿਹੜਾ ਅ, ਪ੍ਰਦਰਸ਼ਨ ਜਾਰੀ ਰਹੇਗਾ। ਸੋ ਤੁਸੀਂ ਜੁੜੇ ਰਹੋ the city headline ਨਾਲ। ਮੈਂ ਅਮਨੀਤ ਸਿੰਘ, ਕੈਮਰਾ ਮੀਰਪੁਰ ਦੇ ਨਾਲ, ਲੁਧਿਆਣਾ।